ਨਾ ਜਿਹੜੇ ਇਲਾਕੇ ਦੇ ਲੋਕ ਨੇ ਨਾ ਉਹ ਬਹੁਤ ਕੁਛ ਮੈਨੂੰ ਅੱਜ ਦਾ ਨਜ਼ਰ ਆ ਰਹੇ ਨਹੀਂ ਕਿਉਂਕਿ ਕਦੀ ਕਦੀ ਇਹੋ ਜਿਹੇ ਦਿਨ ਆਉਂਦੇ ਨੇ ਜਦੋਂ ਇੰਨਾ ਕਿਸੇ ਇਲਾਕੇ ਨੂੰ ਸੁਭਾਗ ਤਰਪੁੰਦਾ ਸੋ ਅੱਜ ਸਵੇਰ ਦਾ ਮੇਰਾ ਇਹ ਚੌਥਾ ਪੰਜਵਾਂ ਉਹ ਕਾਟਣ ਆ ਬਿਜਲੀ ਨੂੰ ਲੈ ਕੇ ਸੋ ਅਸੀਂ ਅੱਜ ਇੱਕ ਫੀਟਰ ਸੀਗਾ ਸਾਡਾ 240 ਐਮਪੀਏ ਚਲਦਾ ਸੀਗਾ ਪਰ ਉਹਦੇ ਨਾਲ ਇਹ ਪਿੱਛੇ ਕਾਰਨਾ ਇੱਕ ਰੋਡ ਆ ਜੀਟੀ ਰੋਡ ਪੈ ਜਾਂਦੀ ਸੀਗੀ ਕੁਝ ਪਿੰਡ ਇਧਰ ਪੈਂਦੇ ਸੀਗੇ ਗੋਰੇਵਾਲ ਕੁੰਨੋਵਾਲ ਤੇ ਧਾਰੜ ਚਾਰ ਪਿੰਡ ਇਧਰਲੇ ਪਾਸੇ ਪੈ ਜਾਂਦੇ ਸੀਗੇ ਗਦਲੀ ਭੰਗਵਾ ਦੇਵੀ ਦਾਸਪੁਰਾ ਤੇ ਧੀਰੇ ਕੋ ਜਦੋਂ ਫਾਲਟ ਇਧਰ ਪੈਂਦਾ ਸੀਗਾ ਤੇ ਇਧਰ ਦੇ ਲੋਕਾਂ ਦੀ ਵੀ ਬੱਤੀ ਬੰਦ ਕਰਨੀ ਪੈਂਦੀ ਸੀਗੀ ਜੇ ਇਧਰ ਫਾਲਟ ਪਿਆ ਗਿਆ ਇਧਰ ਵੀ ਬੱਤੀ ਬੰਦ ਕਰਨੀ ਪੈਂਦੀ ਸੀਗੀ ਸੋ ਅਸੀਂ ਇੱਕ ਕੋਸ਼ਿਸ਼ ਕਰਕੇ 11 ਕੇਵੀ ਇਹ ਨਵਾਂ ਫੀਡਰ ਜਿਹੜਾ ਆ ਇਹ ਤਿੰਨ ਪਿੰਡਾਂ ਨੂੰ ਇੱਧਰ ਦਾ ਸਮਰਪਿਤ ਕਰ ਦਿੱਤਾ ਹੈ ਜਿਹਦੇ ਵਿੱਚ ਗੋਰੇਵਾਲ ਗੁੰਨੋਵਾਲ ਤੇ ਧਰ ਇਹ ਇਹਨਾਂ ਦਾ ਫਿਟਰੀ ਜਿਹੜਾ ਅਲੱਗ ਹੋ ਗਿਆ ਸੌਕ ਐਮਪੀਏ ਰਹੇ ਬਣਿਆ ਤੇ ਜਿਹੜਾ ਪਹਿਲਾਂ 240 ਸੀਗਾ 100 ਇੱਧਰ ਆ ਗਿਆ 140 ਦਾ ਲੋਡ ਉੱਧਰ ਰਹਿ ਗਿਆ ਉਹ ਵੀ 4 ਪਿੰਡ ਸੌਦੇ ਹੋਗੇ ਇਹ ਤਿੰਨ ਪਿੰਡ ਜਿਹੜੇ ਆ ਇੱਧਰ ਵੀ ਸੌਦੇ 18 ਕੋਲ ਲੱਖ ਰੁਪਿਆ ਸਾਡੀ ਇੱਧਰ ਤੇ ਜਿਹੜੀ ਆ ਸਕਾਈ ਹੈ ਇਸ ਤੋਂ ਇਲਾਵਾ ਹੋਰ ਅੱਜ ਅਸੀਂ ਆ ਮਾਲ ਮੰਡੀ ਜਿਹੜਾ ਸਾਡਾ ਬਿਜਲੀ ਘਰ ਉਦੇ ਤੋਂ ਅਸੀਂ ਇੱਕ ਨਵਾਂ ਫੀਟਰ ਹੋਰ ਜਿਹੜਾ ਹੈ ਗਾਰਡਨ ਇਨਕਲੇਵ ਵਾਸਤੇ ਜਿਹੜਾ ਹੈ ਉਹ ਸ਼ੁਰੂ ਕੀਤਾ 11 ਕੇਵੀ ਦਾ ਉਹਦੇ ਵਿੱਚ ਵੀ ਕੀ ਸੀਗਾ ਕਿ ਅੰਮ੍ਰਿਤਸਰ A ਬਲਾਕ ਜਿਹੜਾ ਸੀਗਾ ਨਿਊ ਅੰਮ੍ਰਿਤਸਰ ਉਹਦਾ ਤੇ ਫੀਟਰ ਅਸੀਂ ਪਹਿਲਾਂ ਅਲੱਗ ਕਰ ਦਿੱਤਾ ਸੀਗਾ ਪਰ ਜਿਹੜੇ B ਬਲਾਕ ਵਾਲੇ ਸੀਗੇ ਉਹਨਾਂ ਨੂੰ ਗਾਰਡਨ ਇਨਕਲੇਵ ਪ੍ਰੀਤਮ ਇਨਕਲੇਵ ਹਰਦੇਵਨਗਰ ਇਹ ਸਾਰੇ ਹੀ ਆ ਇਕੋ ਫੀਟਰ ਤੇ ਚੱਲਦੇ ਸੀਗੇ ਉਹਨਾਂ ਦੇ ਵੀ ਮੁਸ਼ਕਲ ਸੀ ਕਿ ਕਦੇ-ਕਦੇ ਵਿਗੜ ਪੈ ਜਾਂਦਾ ਸੀਗਾ ਸੋ ਅਸੀਂ ਅੱਜ ਗਾਰਡਨ ਐਨਕਲੇਵ ਦਾ ਫੀਟਰ ਵੀ ਉੱਥੇ ਵੱਖਰਾ ਕਰ ਦਿੱਤਾ 69 ਲੱਖ ਰੁਪਏ ਦਾ ਖਰਚਾ ਉਹਦੇ ਤੇ ਆਇਆ ਉਹਨੂੰ ਵੀ ਅਲੱਗ ਕਰ ਦਿੱਤਾ ਇਸ ਤੋਂ ਇਲਾਵਾ ਅਸੀਂ ਇੱਕ ਹੋਰ ਵੀ ਬੱਤੀ ਜਿਹੜਾ 132 ਕੇਵੀ ਸਾਡਾ 64 ਕੇਵੀ ਮੰਨਾ ਵਾਲਾ ਉਹਦੇ ਤੋਂ ਅਸੀਂ ਇੱਕ ਨਵਾਂ ਫੀਟਰ 11 ਕੇਵੀ ਦਾ ਹੋਰ ਖਿੱਚ ਕੇ α1 ਸਿਟੀ ਸ਼ੋਭਾ ਮੈਂ ਐਨਕਲੇਵ ਤੇ ਦਪੁਰਜੀ ਇਨੂੰ ਵੀ ਅਸੀਂ ਅੱਜ ਜਿਹੜਾ 129 ਕਰੋੜ ਰੁਪਏ ਦਾ ਨਵਾਂ ਫੀਟਰ ਦੇਚ ਕੇ ਉਹਨੂੰ ਵੀ ਅੱਜ ਚਾਲੂ ਜਿਹੜਾ ਹੈ ਕਰਤਾ ਹੈ ਫੋਕਲ ਪੁਆਇੰਟ ਦੇ ਵਿੱਚ 2 ਫੀਟਰ ਚੱਲਦੇ ਸੀਗੇ ਇੰਡਸਟਰੀ ਵਾਲਿਆਂ ਨੂੰ ਬੜੀ ਮੁਸ਼ਕਲ ਆਉਂਦੀ ਸੀਗੀ ਉਹ ਵੀ ਅਸੀਂ ਅੱਜ ਉਹਨਾਂ ਦੇ 2 ਤੋਂ 3 ਫੀਟਰ ਜਿਹੜੇ ਨੇ ਉਹ ਕਰ ਦਿੰਦੇ ਹਾਂ ਸੋ ਇੰਡਸਟਰੀ ਵੀ ਸਾਰੀ ਜਿਹੜੀ ਆ ਉਹ ਡੀਲੋਡ ਹੋ ਗਿਆ ਹੁਣ ਉਹਨੂੰ ਉੱਥੇ ਵੀ ਸਪਲਾਈ ਜਿਹੜੀ ਆ ਉਹ ਵਧੀਆ ਤਰੀਕੇ ਦੇ ਨਾਲ ਚੱਲਣੀ ਸ਼ੁਰੂ ਹੋ ਜੂਗੀ ਸੋ ਗਾਰਡਨ ਐਂਡ ਕਲੇਵ ਦੇ ਵਿੱਚ ਨਾ ਬੜੇ ਲੰਬੇ ਤੋਂ ਇੱਕ ਸਮੇਂ ਤੋਂ ਇੱਕ ਸਮੱਸਿਆ ਸੀ ਜਦੋਂ ਮੈਂ 2016 ਦੇ ਵਿੱਚ ਵੀ ਪ੍ਰਚਾਰ ਕਰਨ ਜਾਂਦਾ ਸੀ 2017 ਦੇ ਵਿੱਚ ਵੀ ਉੱਥੋਂ ਦੇ ਲੋਕਾਂ ਦੇ ਮੀਟਰ ਨਹੀਂ ਲੱਗ ਪਏ ਸੀ। ਔਰ 9 ਸਾਲ ਤੋਂ ਪਿਛਲੇ ਮੀਟਰ ਨਹੀਂ ਲੱਗਿਆ ਉਹਨਾਂ ਦਾ। ਸੋ ਇਹੋ ਜਿਹੀਆਂ ਬਹੁਤ ਕਲੋਨੀਆਂ ਸੀਗੀਆਂ ਪੂਰੇ ਪੰਜਾਬ ਦੇ ਵਿੱਚ ਹੀ ਸੀਗੀਆਂ। ਜੀਰਕਪੁਰ, ਮੋਹਾਲੀ ਸਾਰੇ ਇਲਾਕਿਆਂ ਦੇ ਵਿੱਚ ਸੀਗੀਆਂ। ਸੋ ਅਸੀਂ ਇੱਕ ਫੈਸਲਾ ਲਿਆ ਕਿ ਜਿਹੜੀਆਂ ਕਲੋਨੀਆਂ ਵਸ ਚੁੱਕੀਆਂ ਨੇ, ਜਿਹੜੀਆਂ ਕਲੋਨੀਆਂ ਦੇ ਵਿੱਚ ਅ ਰਹਿਸ ਜਰੀਆ ਉਹ ਆ ਚੁੱਕੀ ਹੈ ਆਪਣੀ ਪਾਲਸੀ ਨੇ ਬਣਾ ਕੇ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਅਸੀਂ ਇੱਕ ਫੈਸਲਾ ਲੈ ਲਿਆ ਕਿ ਉਹਨਾਂ ਕਲੋਨੀਆ ਦੇ ਵਿੱਚ ਜਿੱਥੇ ਕੋਲੋਨਾਈਜ਼ਰ ਦਾ ਫਾਲਟ ਆ ਉਹਦੇ ਪੈਸੇ ਜਮ੍ਹਾਂ ਕਰਵਾ ਕੇ ਜਾਂ ਲੋਕਾਂ ਨੂੰ ਇਹਦੀ ਮੁਸ਼ਕਲ ਲੋਕਾਂ ਨੂੰ ਮੁਸ਼ਕਲ ਚ ਨਹੀਂ ਪੈਣ ਦਵਾਂਗੇ ਖਪਤਕਾਰ ਮੁਸ਼ਕਲ ਚ ਨਹੀਂ ਹੋਣਗੇ ਸੋ ਅਸੀਂ ਅੱਜ ਗਾਰਡਨ ਇਨਕਲੇਵ ਦੇ ਵਿੱਚ ਨਵੇਂ ਮੀਟਾਂ ਦੀ ਸ਼ੁਰੂਆਤ ਵੀ ਜਿਹੜੀ ਕਰ ਦਿੱਤੀ ਆ 5 ਕਿਲੋਮੀਟਰ ਮੈਸ ਸੰਬਾਲਕ ਵੀ ਲਗਾ ਕੇ ਆਏ ਆ ਉੱਥੇ ਔਰ ਬਾਕੀ ਸਾਡੀ ਟੀਮ ਉੱਥੇ ਜਿਹੜੀ ਬੈਠੀ ਆ ਉਹ ਉੱਥੇ ਮੀਟਰ ਜਿਹੜੀ ਆ ਉਹ ਲਗਾ ਰਹੀ ਏ ਸੋ ਲੋਕਾਂ ਨੂੰ ਮਾਤੇ ਦੇਖ ਰਿਹਾ ਸੀਗਾ ਮੀਟਰ ਲੈ ਕੇ ਮੀਟਰ ਲੈਣ ਵਾਸਤੇ ਐਂਡ ਇੱਕ ਤੇ ਸਾਡੇ ਕੋਈ ਖੱਤਰਾ ਸੀਗੇ ਵਾਗੇ ਨਾ ਮੀਟਰ ਖੜਿਆ ਤੇ ਬੜੇ ਭਾਵੁਕ ਹੋ ਕੇ ਮਤਲਬ ਉਹਨਾਂ ਦਾ ਮਾਨ ਪੜ ਆਇਆ ਕਿ ਇੱਕ 9 ਸਾਲ ਬਾਅਦ ਅੱਜ ਮੈਨੂੰ ਕਿੰਨਾ ਕਿੰਨਾ ਪੈਸਾ ਮੈਂ ਪਲਾਟ ਖਰੀਦਣ ਤੇ ਕਿੰਨਾ ਪੈਸਾ ਕੋਠੀ ਖਰੀਦਣ ਬਣਾਉਣ ਤੇ ਲਾਇਆ ਸੀਗਾ ਮੈਨੂੰ ਮੀਟਰ ਨਹੀਂ ਸੀਗਾ ਮਿਲਿਆ ਤੇ ਅੱਜ 9 ਸਾਲ ਬਾਅਦ ਉਹਨਾਂ ਦੀ ਉਹ ਵੀ ਲੰਬੀ ਜੜੀ ਆ ਉਹ ਪੂਰੀ ਹੋ ਗਈ ਆ ਸੋ ਮੇਰੇ ਵੱਲੋਂ ਸਾਰੇ ਇਲਾਕੇ ਦੇ ਲੋਕਾਂ ਨੂੰ ਜਿਹੜਾ ਇੱਕ ਸਾਡਾ ਇਸਤਾਲ ਕੇਦੇ ਵਿੱਚ ਸੀਗਾ ਇੱਕ ਦੱਖਣੀ ਹਲਕੇ ਦੇ ਵਿੱਚ ਸੀਗਾ ਇੱਕ ਜੜਿਆਲਾ ਗੁਰੂ ਹਲਕੇ ਦੇ ਵਿੱਚ ਆ ਸੋ ਇਥੋਂ ਇਹਨਾਂ ਹਲਕੇ ਦੇ ਲੋਕਾਂ ਨੂੰ ਬਹੁਤ ਬਹੁਤ ਵਧਾਈ ਬਹੁਤ ਬਹੁਤ ਸ਼ੋਕ ਨਾਮ ਆ ਐਸਟ੍ਰੇਂ ਪਰਮਾਤਮਾ ਬਾਲਬਖਸ਼ੀ ਕੋਈ ਕੰਮ ਜਿਹੜਾ ਕਰਦੇ ਬਹੁਤ ਬਹੁਤ ਤੰਨ ਲੋਕਾਂ ਨੂੰ ਕੀ ਸੂਲਤਾਂ ਕਹਿੰਦੇ ਕਿਹੜੀ ਸੂਲਤ ਨਿਕਲ ਜਾ ਰਹੀ ਤੇ ਦੇਖੋ ਇਹਦੇ ਨਾਲ ਮੈਂ ਤੁਹਾਨੂੰ ਦੱਸਿਆ ਪਹਿਲਾਂ ਹੀ ਕਿ ਜਿਹੜਾ ਜੀਟੀ ਰੋਡ ਆ ਨਾ ਉਹਦੇ ਤਿੰਨ ਪਿੰਡ ਇਧਰ ਪੈਂਦੇ ਸੀਗੇ ਚਾਰ ਪਿੰਡ ਉਧਰ ਪੈਂਦੇ ਸੀ ਸੋ ਇੱਕ ਪਾਸੇ ਜਦੋਂ ਥੋੜਾ ਜਿਹਾ ਫਾਲਟ ਤੇ ਕੁਦਰਤੀ ਆ ਪੈ ਜਾਂਦਾ ਕਹੀ ਗਈ ਹੁਣ ਉਹ ਜਿਹੜਾ ਜੇ ਇੱਧਰ ਫਾਲਟ ਪੈਂਦਾ ਸੀਗਾ ਤੇ ਇੱਧਰ ਦੇ 4 ਪਿੰਡ ਵੀ ਪ੍ਰਭਾਵਿਤ ਹੋ ਜਾਂਦੇ ਸੀਗੇ ਸਪਲਾਈ ਉਹਨਾਂ ਦੀ ਵੀ ਬੰਦ ਕਰਨੀ ਪੈਂਦੀ ਸੀਗੀ ਇੱਧਰ ਫੈ ਗਿਆ ਉੱਧਰ ਦੇ ਵੀ ਸਪਲਾਈ ਬੰਦ ਕਰਨੀ ਪੈਗੀ ਸੋ ਹੁਣ ਫੀਡਰ ਹੀ ਅਲੱਗ ਹੋ ਗਿਆ ਜੇ ਇੱਥੇ ਕੋਈ ਛੋਟੀ ਮੋਟੀ ਮੇਨਟੇਨੈਂਸ ਲਈ ਰੋਡ ਪਾਉਗੀ ਤੇ ਇਹ 2-3 ਪਿੰਡ ਹੀ ਕੁ ਸਮੇਂ ਵਾਸਤੇ ਬੰਦ ਕਰਕੇ ਨੂੰ ਜਿਹੜਾ ਉਹ ਰਿਪੇਅਰ ਕੀਤਾ ਜਾਊਗਾ ਮੇਨਟੇਨ ਕੀਤਾ ਜਾਊਗਾ ਇੱਧਰ ਦੀ ਸਪਲਾਈ ਦਾ ਕੋਈ ਪ੍ਰੋਬਲਮ ਜਿਹੜੀ ਆ ਉਹ ਨਹੀਂ ਰਹੂਗੀ ਸੋ ਵੋਲਟੇਜ ਇੰਪਰੂਵ ਹੋਊਗੀ ਆ ਜਿਹੜੇ ਮੇਨਟੇਨੈਂਸ ਵਾਸਤੇ ਕੱਟ ਲੱਗਦੇ ਨੇ ਕਿ ਮੇਨਟੇਨ ਕਰਨਾ ਕੋਈ ਫਾਲਟ ਪੈ ਗਿਆ ਉਹਦੇ ਵਾਸਤੇ ਹੋਣਾ ਲੋਕਾਂ ਨੂੰ ਘੰਟਿਆਂ ਬੰਦੀ ਵੇਖ ਨਹੀਂ ਕਰਨੀ ਸਰ ਪਾਵਰ ਕੰਪਨੀ ਸਰਕਾਰੀ ਧਾਰਿਆਂ ਦਾ ਬਕਾਇਆ ਦੇਖੋ ਸਰਕਾਰੀ ਧਾਰਿਆਂ ਦਾ ਜਿਹੜਾ ਬਕਾਇਆ ਉਹਨੂੰ ਅਸੀਂ ਪ੍ਰੋਪਰ ਉਹਦਾ ਮੈਨ ਨੇ ਜੜੀ ਆ ਉਹ ਰਿਕਵਰੀ ਜੜੀ ਆ ਉਹ ਹੋ ਰਹੀ ਆ ਅਫੀਸੇਜੇ ਸਾਡੇ ਲੋਕਲ ਬਾਡੀਜ਼ ਡਿਪਾਰਟਮੈਂਟ ਨੇ ਕਾਫੀ ਰਿਕਵਰੀ ਜੜੀ ਹੈ ਉਹ ਕਰਵਾ ਦਿੱਤੀ ਆ ਸੋ ਹੌਲੀ ਹੌਲੀ ਅਸੀਂ ਸਾਰੀ ਰਿਕਵਰੀ ਜੜੀ ਆ